ਮੁਆਵਜ਼ਾ ਜਿਹੜਾ ਫਸਲਾਂ ਦਾ, ਤਬਾਹ ਹੋ ਗਈਆਂ ਫਸਲਾਂ ਉਹਦਾ, ਜਿਹੜੇ ਘਰ ਖਤਮ ਹੋ ਗਏ ਘਰਾਂ ਦਾ, ਜਿਹੜੇ ਡੰਗਰ ਮਾਲ ਉਹਦਾ ਨੁਕਸਾਨ ਹੋ ਗਿਆ, ਉਹਦਾ ਮੁਆਵਜ਼ਾ ਦੇਣਾ। ਪਹਿਲਾਂ ਖਬਰਾਂ ਚਲਵਾਈਆਂ ਵੀ 15 ਦਿਨ ਸੀਐਮ ਬਿਮਾਰ ਰਹੂ, ਕਿਵੇਂ ਰਹਿ ਸਕਦਾ ਏ, ਕਿਵੇਂ ਇਹ ਹੋ ਸਕਦਾ ਏ, ਕਿਸੇ ਨੂੰ ਜ਼ਿੰਮੇਵਾਰੀ ਦੇਣੀ ਪਊ। ਉਹਦੇ ਗੱਲ ਪਾਈ ਦਿਮਾਗ 'ਚ ਵੀ ਤੂੰ ਤਿਆਰੀ ਕਰ ਲੈ। ਜਦੋਂ ਉਹਨੇ ਅੱਖਾਂ ਦਿਖਾਈਆਂ ਵੀ 40 ਮੇਰੇ ਨਾਲ ਨੇ, ਤੇ ਫਿਰ ਕਹਿੰਦੇ ਇਹੀ ਸੀਐਮ ਰਹੂਗਾ। 2 ਦਿਨਾਂ ਬਾਅਦ ਤਿਆਰ ਹੋ ਕੇ ਤਿਆਰ ਹੋ ਜਾਊਗਾ, ਫਿਰ ਸੈਂਟਰ ਗਵਰਨਮੈਂਟ ਉਹਦਾ ਮੁਆਵਜ਼ਾ ਭੇਜੂ। 11,000 ਕਰੋੜ ਰੁਪਈਆ ਤਾਂ ਪਿਆ ਹੀ ਆ ਪਹਿਲਾਂ ਹੀ ਪੰਜਾਬ। ਮੈਂ ਦੇਖਿਆ ਇੱਥੇ ਸੇਵਾ ਲਈ ਜਿਹੜੇ ਸਾਡੇ ਸੰਤ ਮਹਾਂਪੁਰਸ਼ ਨੇ, ਸਾਡੇ ਜਿਹੜੇ ਨੌਜਵਾਨ ਨੇ ਯਾਰ, 100-100 ਟਰਾਲੀ ਲਿਆਂਦੀ ਖੜੀ ਪਈ ਆ। ਦੇਖੋ ਤਾਂ ਸਹੀ ਉੱਥੇ ਨੌਜਵਾਨ ਇਹ ਗੱਲਾਂ ਮਾਰਦੇ ਜਿਹੜੇ ਨਸ਼ੇ ਦੀ ਗੱਲ ਕਰਦੇ ਆ। ਤੇ ਰੇਤੇ ਵਾਲਾ ਕੰਮ ਵੀ ਜਿਹੜਾ ਹੈ ਉਹ ਵੀ ਨਿਬੜ ਜੂਗਾ, ਨਾ ਕਿਤੋਂ ਕੁਝ ਕਰਨ ਦੀ ਲੋੜ ਪਊ, ਆਪਣੇ ਖੇਤਾਂ 'ਚ ਹੀ ਜਿਹੜਾ ਰੇਤਾ ਆਇਆ ਉਹਦਾ ਕੰਮ। ਉਹ ਟਾਈਮ ਡਿਟੇਲਡ ਰਿਪੋਰਟ ਆ, ਚਾਹੇ ਉਹ ਹਜ਼ਾਰਾਂ ਕਰੋੜ ਹੋਵੇ, ਚਾਹੇ ਉਹ ਸੈਂਕੜੇ ਕਰੋੜ ਬਣੇ, ਉਹ ਕੇਂਦਰ ਸਰਕਾਰ ਸਟੇਟ ਗਵਰਨਮੈਂਟ ਨੂੰ ਦਊ। ਇੱਕ ਅਫਗਾਨਿਸਤਾਨ ਲਈ ਉਹ ਦੂਜਾ ਦੇਸ਼ ਆ, ਉੱਥੇ ਇੱਕ ਮੈਸੇਜ ਕਰਕੇ ਜਾਂ ਕੀ ਟਵੀਟ ਕਰਕੇ ਜਾਂ ਉੱਥੇ ਤਰਪਾਲਾਂ ਭੇਜ ਕੇ ਜਾਂ ਖਾਣੇ ਦਾ ਪ੍ਰਬੰਧ ਕਰਕੇ ਉਹਨਾਂ ਗੱਲ ਸੀ। ਮੈਂ ਜਦੋਂ ਸ਼ਿਵਰਾਜ ਚੌਹਾਨ ਜੀ ਅਸੀਂ ਘੁੰਮ ਰਹੇ ਸੀਗੇ, ਪ੍ਰਾਈਮ ਮਿਨਿਸਟਰ ਨੇ ਭੇਜਿਆ ਸੀ, ਤੇ ਨੌਜਵਾਨ ਸਾਥੀਆਂ ਨੇ ਟਰੱਕ ਤੇ 50 ਕੁ ਨੌਜਵਾਨ ਸੀ, ਕਹਿੰਦੇ ਦੇਖੋ ਇੱਕ ਤਾਂ ਗੱਲ ਮੰਨਣ ਵਾਲੀ ਆ ਵੀ ਪ੍ਰਾਈਮ ਮਿਨਿਸਟਰ ਦੇ ਟਵੀਟ ਤੇ ਹੀ ਵਿਸ਼ਵਾਸ ਆ ਉਹਨਾਂ ਨੇ। ਉਹ ਕਹਿੰਦੇ ਪ੍ਰਾਈਮ ਮਿਨਿਸਟਰ ਦਾ ਟਵੀਟ ਤਾਂ ਕਰਾਓ। ਮੈਂ ਕਿਹਾ ਇੱਥੇ ਟਵੀਟ ਨਾਲ ਨਹੀਂ ਕੰਮ ਚੱਲਣਾ, ਇੱਥੇ ਆਪਣਾ ਹੱਕ ਆ ਜਿਹੜਾ ਅਸੀਂ ਉਹ ਲੈਣਾ ਪ੍ਰਧਾਨ ਮੰਤਰੀ ਜੀ ਤੋਂ, ਦੇਸ਼ ਤੋਂ। ਤੇ ਉਹ ਇੱਕ ਵਾਰੀ ਹੱਥ ਜੋੜ ਕੇ ਤੁਹਾਡੇ ਚੈਨਲ ਰਾਹੀਂ ਸਭ ਨੂੰ ਬੇਨਤੀ ਆ, ਨਾ ਇਹ ਮੌਕਾ ਨਹੀਂ ਹੁੰਦਾ। ਅੱਗੇ ਵੀ ਤੁਸੀਂ ਨੁਕਸਾਨ ਕੀਤਾ ਪੰਜਾਬ ਦਾ, ਹਰ ਰੋਜ਼ ਕਦੇ ਕੇਂਦਰ ਨੂੰ ਗਾਲਾਂ, ਕਦੇ ਸੂਬੇ ਨੂੰ, ਇਹ ਟਾਈਮ ਨਹੀਂਗਾ। ਕੇਂਦਰ ਜਿਹੜਾ ਮੈਂ ਦੇਖਿਆ ਇੱਥੇ ਸੇਵਾ ਲਈ ਜਿਹੜੇ ਸਾਡੇ ਸੰਤ ਮਹਾਂਪੁਰਸ਼ ਨੇ, ਸਾਡੇ ਜਿਹੜੇ ਨੌਜਵਾਨ ਨੇ ਯਾਰ, 100-100 ਟਰਾਲੀ ਲਿਆਂਦੀ ਖੜੀ ਪਈ ਆ। ਦੇਖੋ ਤਾਂ ਸਹੀ ਉੱਥੇ ਨੌਜਵਾਨ ਇਹ ਗੱਲਾਂ ਮਾਰਦੇ ਜਿਹੜੇ ਨਸ਼ੇ ਦੀ ਗੱਲ ਕਰਦੇ ਆ। ਆਹੀ ਰਾਹੁਲ ਗਾਂਧੀ ਸੀ ਜਿਹੜਾ ਨਸ਼ੇ 'ਚ ਗੱਲ ਜਿਹਨੇ ਸ਼ੁਰੂ ਕੀਤੀ ਪੰਜਾਬ ਦੀ, ਉੜਤਾ ਪੰਜਾਬ, ਇਹ ਰਾਹੁਲ ਗਾਂਧੀ ਸੀ ਜਿਹਨੇ ਸ਼ੁਰੂ। ਅੱਜ ਦੇਖੋ ਸਾਡੇ ਨੌਜਵਾਨ ਕਿਵੇਂ ਉੱਥੇ ਸੇਵਾ ਕਰ ਰਹੇ ਆ, ਕਿੱਥੇ ਨਸ਼ਾ। ਤੇ ਇਹ ਗੱਲ ਆ, ਉਹ ਚੰਗੇ ਕੰਮ ਨੂੰ ਅੱਜ ਉਭਾਰਨ ਦੀ ਲੋੜ ਆ ਜੋ ਕੰਮ ਨੌਜਵਾਨ ਸਾਡੇ ਕਰ ਰਹੇ ਆ। ਪਰ ਉਹ ਸੇਵਾ ਅਲੱਗ ਚੀਜ਼ ਆ, ਖਾਣਾ ਦੇਣਾ ਉਹ ਸਭ ਲੰਗਰ ਲੱਗੇ ਆ, ਮੱਝਾਂ ਦਾ ਚਾਰਾ ਉਹ ਹੋ ਜੂ। ਕੇਂਦਰ ਸਰਕਾਰ ਦਾ ਕੰਮ ਕੀ ਆ? ਉਹਦਾ ਕੰਮ ਆ ਮੁਆਵਜ਼ਾ ਜਿਹੜਾ ਫਸਲਾਂ ਦਾ, ਤਬਾਹ ਹੋ ਗਈਆਂ ਫਸਲਾਂ ਉਹਦਾ, ਜਿਹੜੇ ਘਰ ਖਤਮ ਹੋ ਗਏ ਘਰਾਂ ਦਾ, ਜਿਹੜੇ ਡੰਗਰ ਮਾਲ ਉਹਦਾ ਨੁਕਸਾਨ ਹੋ ਗਿਆ, ਉਹਦਾ ਮੁਆਵਜ਼ਾ ਦੇਣਾ। ਉਹ ਪੰਜਾਬ ਸਰਕਾਰ ਥੱਲੜੇ ਲੈਵਲ ਤੇ ਐਸਡੀਐਮ ਤੋਂ ਬਾਅਦ ਡੀਸੀ, ਡੀਸੀ ਤੋਂ ਚੀਫ ਸੈਕਟਰੀ, ਉਹ ਲੈਵਲ ਤੇ ਜਦੋਂ ਸੈਂਟਰ ਦੀਆਂ ਟੀਮਾਂ ਵੀ ਉਰੇ ਫਿਰ ਰਹੀਆਂ, ਉਹਨਾਂ ਨੇ ਵੀ ਡਾਟਾ ਇਕੱਠਾ ਕੀਤਾ। ਜਦੋਂ ਚੀਫ ਸੈਕਟਰੀ ਪੰਜਾਬ ਸਰਕਾਰ ਇੱਕ ਇੱਕ ਚੀਜ਼ ਦਾ ਡਾਟਾ ਦੇ ਦੂ ਵੀ ਆਹ ਜ਼ਿਲ੍ਹੇ 'ਚ ਇੰਨੇ ਹਜ਼ਾਰ ਏਕੜ ਜਾਂ ਇੰਨੇ ਲੱਖ ਏਕੜ ਫਸਲ ਤਬਾਹ ਹੋਈ ਆ, ਇਹਦਾ ਭਾਈ ਇੰਨਾ ਪੈਸਾ ਬਣਦਾ ਪਰ ਏਕੜ। ਉਦੋਂ ਬਾਅਦ ਇੰਨੇ ਘਰ ਟੁੱਟ ਗਏ, ਕਈਆਂ ਦੀਆਂ ਛੱਤਾਂ ਟੁੱਟ ਗਈਆਂ, ਕਈਆਂ ਦੀਆਂ ਜਿਹੜੀਆਂ ਏ ਉਹ ਬਿਲਕੁਲ ਹੀ ਤਬਾਹ ਹੋ ਗਏ, ਕੋਈ ਅੱਧਾ ਟੁੱਟਿਆ ਏ, ਕੋਈ ਕਿੰਨਾ ਢਹਿ ਗਿਆ, ਉਹਦਾ ਸਾਰਾ ਡਾਟਾ ਤਿਆਰ ਹੋਊਗਾ ਨਾ। ਉਹ ਜਦੋਂ ਤਿਆਰ ਹੋ ਜਾਊਗਾ, ਫਿਰ ਸੈਂਟਰ ਗਵਰਨਮੈਂਟ ਉਹਦਾ ਮੁਆਵਜ਼ਾ ਭੇਜੂ। 11,000 ਕਰੋੜ ਰੁਪਈਆ ਤਾਂ ਪਿਆ ਹੀ ਆ ਪਹਿਲਾਂ ਹੀ ਪੰਜਾਬ 'ਚ, ਜਿਹੜਾ ਹਰ 6 ਮਹੀਨੇ ਬਾਅਦ ਆਉਂਦਾ। ਬਾਕੀ ਜਿੰਨਾ ਵੀ ਹੋਊਗਾ ਉਹ ਆਊਗਾ। ਪਰ ਮੈਂ ਹੱਥ ਜੋੜ ਕੇ ਕਹਿਣਾ, ਇਹ ਬਿਲਕੁਲ ਐਸੀ ਕੋਈ ਗੱਲ ਨਹੀਂ ਗੀ। ਇਹ ਮੁਆਵਜ਼ਾ ਤੁਸੀਂ ਮੇਰੀ ਗੱਲ ਨੂੰ ਹੁਣ ਸਮਝ ਗਏ ਹੋਵੋਗੇ ਵੀ ਫੇਰ ਲੋਕਾਂ ਦੇ ਕੋਲ ਉਹ ਮੁਆਵਜ਼ਾ ਖਾਤਿਆਂ 'ਚ ਪਹੁੰਚੂਗਾ। ਜਿਹੜੇ ਘਰ ਟੁੱਟ ਗਏ ਉਹਦਾ ਹੁਣ ਹਰ ਟੀਮਾਂ ਜਿਹੜੀਆਂ ਉਹ ਬਣਾ ਰਹੀਆਂ ਏ, ਫਸਲ ਕਿੰਨੀ ਤਬਾਹ ਹੋ ਗਈ, ਅੱਗੇ ਤੋਂ ਜਿਹੜੀ ਫਸਲ ਆ ਉਹ ਵੀ ਨਹੀਂ ਹੋਣੀ, ਉਹਦਾ ਸਾਰਾ ਕੰਪੈਰੀਜ਼ਨ ਕਰਕੇ, ਸਾਰਾ ਲੇਖਾ ਜੋਖਾ ਕਰਕੇ ਫਿਰ ਕੇਂਦਰ ਸਰਕਾਰ ਆ ਜਿਹੜਾ ਉਹ ਪੈਸਾ ਭੇਜੂਗੀ। ਤੇ ਹੁਣ ਪ੍ਰਾਈਮ ਮਿਨਿਸਟਰ ਸਾਹਿਬ ਖੁਦ ਜਿਹੜਾ ਏ ਉਹ ਆ ਰਹੇ ਆ, ਪਠਾਨਕੋਟ ਵੀ ਆਉਣਗੇ, ਗੁਰਦਾਸਪੁਰ ਵੀ ਆਉਣਗੇ, ਹਿਮਾਚਲ ਵੀ ਜਾਣਾ ਉਹਨਾਂ ਨੇ। ਉਹ ਹਜੇ ਡਿਟੇਲਡ ਪ੍ਰੋਗਰਾਮ ਉਹਨਾਂ ਦਾ ਆਊਗਾ, ਉਹ ਆ ਕੇ ਵੀ ਇੱਕ ਗੱਲ ਸੁਣਨਗੇ। ਦੂਜੀ ਗੱਲ, ਇਹ ਗੱਲ ਜਿਹੜੀ ਮੈਂ ਬਾਰ-ਬਾਰ ਕਹਿ ਰਿਹਾ, ਜਿਹੜਾ ਵੀ ਰੇਤਾ ਆ ਗਿਆ, ਇਹ ਵੀ ਸਰਕਾਰ ਫੈਸਲਾ ਕੇਂਦਰ ਵੱਲੋਂ ਹੋਊਗਾ, ਇਹਨਾਂ ਨੂੰ ਕਿਹਾ ਜਾਊਗਾ ਵੀ ਜਿਹੜਾ ਵੀ ਰੇਤਾ ਜ਼ਮੀਨਾਂ 'ਚ ਆ ਗਿਆ, ਚਾਹੇ 2 ਫੁੱਟ ਆ, 4 ਫੁੱਟ ਆ, ਉਹ ਰੇਤਾ ਏ, ਉਹ ਲੋਕਾਂ ਦਾ ਏ। ਲੋਕ ਉਸ ਰੇਤੇ ਨੂੰ ਵੇਚਣ, ਉਸ ਰੇਤੇ ਨੂੰ ਕਿਤੇ ਪਰੇ ਕਰਨ, ਜਿਵੇਂ ਮਰਜ਼ੀ ਕਰਨਾ, ਉਹ ਵੀ ਵੱਡੇ ਲੈਵਲ ਤੇ ਇਹ ਫੈਸਲਾ ਵੀ ਜਿਹੜਾ ਇਹ ਅਸੀਂ ਕਿਹਾ ਹੋ ਜਾਊਗਾ ਤੇ ਰੇਤੇ ਵਾਲਾ ਕੰਮ ਵੀ ਜਿਹੜਾ ਹੈ ਉਹ ਵੀ ਨਿਬੜ ਜਾਊਗਾ, ਨਾ ਕਿਤੋਂ ਕੁਝ ਕਰਨ ਦੀ ਲੋੜ ਪਊ, ਆਪਣੇ ਖੇਤਾਂ 'ਚ ਹੀ ਜਿਹੜਾ ਰੇਤਾ ਆਇਆ ਉਹਦਾ ਕੰਮ ਵੀ ਹੋ ਜਾਊ। ਉਦੋਂ ਬਾਅਦ ਜਿਹੜਾ ਅੱਗੇ ਫਿਰ ਮੇਨ ਜਿਹੜਾ ਲੋਕਾਂ ਦੀ ਸਭ ਤੋਂ ਵੱਡੀ ਡਿਮਾਂਡ ਆ ਵੀ ਇਹ ਤੋਂ ਅੱਗੇ ਕਿਵੇਂ ਬਚਿਆ ਜਾਏ, ਉਹ ਜੋ ਪੰਜਾਬ ਸਰਕਾਰ ਜਾਂ ਸੈਂਟਰ ਦਾ ਜਿਹੜਾ ਮਹਿਕਮੇ ਆਏ ਹੋਏ ਨੇ ਸਾਰੇ, ਫਾਈਨਾਂਸ ਦਾ, ਹੋਮ ਦਾ, ਪਾਵਰ ਦਾ, ਸੜਕਾਂ ਦਾ, ਆਪਣੇ ਦੂਜਾ ਜਲ ਸ਼ਕਤੀ, ਇਹ ਸਾਰੇ ਰਿਪੋਰਟ ਬਣਾ ਕੇ ਦੇ ਰਹੇ ਆ ਵੀ ਕਿੰਨੇ ਕਰੋੜ ਰੁਪਈਆ, ਕਿੰਨੇ 100 ਕਰੋੜ, ਕਿੰਨਾ ਹਜ਼ਾਰ ਕਰੋੜ ਜਿਹੜਾ ਇਹ ਬੰਨਾਂ ਨੂੰ ਰੋਕਣ ਲਈ ਇਹ ਪੈਸਾ ਚਾਹੀਦਾ, ਕੇਂਦਰ ਉਹ ਪੈਸਾ ਵੀ ਦਊਗੀ। ਇਸ ਕਰਕੇ ਇਹ ਗੱਲਾਂ ਇਹ ਜਿਹੜੀਆਂ ਸਾਰੀਆਂ ਉਹਨੂੰ ਕੋਈ ਟਾਈਮ ਲੱਗਦਾ, ਉਹ ਟਾਈਮ ਡਿਟੇਲਡ ਰਿਪੋਰਟ ਆ, ਚਾਹੇ ਉਹ ਹਜ਼ਾਰਾਂ ਕਰੋੜ ਹੋਵੇ, ਚਾਹੇ ਉਹ ਸੈਂਕੜੇ ਕਰੋੜ ਬਣਾਏ, ਉਹ ਕੇਂਦਰ ਸਰਕਾਰ ਸਟੇਟ ਗਵਰਨਮੈਂਟ ਨੂੰ ਦਊਗੀ। ਪਰ ਸਟੇਟ ਗਵਰਨਮੈਂਟ ਕਿਸ ਗੱਲ ਤੇ ਲੱਗੀ ਆ, ਮੈਂ ਆਰੋਪ ਨਹੀਂ ਲਾਉਣ ਲੱਗਿਆ। ਇਹ ਜਿੰਨੇ ਗੰਦੇ ਨੇ ਦਿੱਲੀ ਵਾਲੇ, ਇਹ ਤਾਂ ਮੌਕਾ ਦੇਖ ਕੇ, ਉਹਨੂੰ ਦੇਖ ਕੇ ਵੀ ਉਹ ਪੀ ਪਿਆ, ਉਹਨੂੰ ਵੀ ਤੋੜ ਦੋ, ਲਾਹ ਦੋ। ਜਦੋਂ ਇਹ ਸਵੇਰੇ ਕੇਜਰੀਵਾਲ ਉਹਦੇ ਘਰੇ ਗਿਆ ਤੇ ਉਹ ਬੇਸ਼ੱਕ ਪੀ ਪਏ ਸੀ, ਪਰ ਉਹਨਾਂ ਨੇ ਕਿਹਾ 40 ਐਮਐਲਏ ਮੇਰੇ ਨਾਲ ਵੀ ਨੇ, ਲਾਹ ਕੇ ਦਿਖਾਓ ਮੈਨੂੰ। ਇਹਨਾਂ ਨੇ ਤਾਂ ਲਿਸਟ ਵੀ ਜਾਰੀ ਕਰਤੀ ਸੀ ਵੀ ਆਹ ਸੀਐਮ ਬਣਾਵਾਂਗੇ। ਦੇਖੋ, ਪੰਜਾਬ ਨੂੰ ਕਿਸ ਚੀਜ਼ ਦੀ ਲੋੜ ਆ, ਐਡਮਿਨਿਸਟ੍ਰੇਸ਼ਨ ਦੀ ਲੋੜ ਆ, ਇਹ ਸੀਐਮ ਨਵਾਂ ਬਣਾਉਣ ਦੇ ਪਿੱਛੇ ਚੱਕਰ 'ਚ ਤੋੜਨ ਫਿਰਦੇ ਆ। ਇਸ ਕਰਕੇ ਜਦੋਂ ਉਹਨੇ ਅੱਖਾਂ ਦਿਖਾਈਆਂ ਵੀ 40 ਮੇਰੇ ਨਾਲ ਵੀ ਨੇ, ਤਾਂ ਫਿਰ ਆ ਕੇ ਕਹਿਤਾ ਹਰਮਨ ਪਿਆਰਾ ਸਿਸੋਦੀਏ ਨੇ। ਪਹਿਲਾਂ ਖਬਰਾਂ ਚਲਵਾਈਆਂ ਵੀ 15 ਦਿਨ ਸੀਐਮ ਬਿਮਾਰ ਰਹੂ, ਕਿਵੇਂ ਰਹਿ ਸਕਦਾ ਏ, ਕਿਵੇਂ ਇਹ ਹੋ ਸਕਦਾ ਏ, ਕਿਸੇ ਨੂੰ ਜ਼ਿੰਮੇਵਾਰੀ ਦੇਣੀ ਪਊ। ਉਹਦੇ ਗੱਲ ਪਾਈ ਦਿਮਾਗ 'ਚ ਵੀ ਤੂੰ ਤਿਆਰੀ ਕਰ ਲੈ। ਜਦੋਂ ਉਹਨੇ ਅੱਖਾਂ ਦਿਖਾਈਆਂ ਵੀ 40 ਮੇਰੇ ਨਾਲ ਨੇ, ਤੇ ਫਿਰ ਕਹਿੰਦੇ ਇਹੀ ਸੀਐਮ ਰਹੂਗਾ, 2 ਦਿਨਾਂ ਬਾਅਦ ਤਿਆਰ ਹੋ ਕੇ ਸੈੱਟ ਹੋ ਕੇ ਆ ਜਾਊਗਾ। ਪਰ ਮੈਂ ਮਾਨ ਸਾਹਿਬ ਨੂੰ ਵੀ ਕਹਿਣਾ, ਇਹਨੂੰ ਮੈਂ ਫੇਰ ਬਾਰ-ਬਾਰ ਕਹਿਣਾ, ਮਾਨ ਸਾਹਿਬ ਚੰਗੀ ਪੀ ਲਿਆ ਕਰੋ, ਪੀਂਦੇ ਆ, ਪੀਣ ਦੀ ਗੱਲ ਕੋਈ ਅਸੀਂ ਕਹਿੰਦੇ ਆ ਪੰਜਾਬ ਦੀ ਗੱਲ ਹੋਰ ਤਰ੍ਹਾਂ ਦੀ ਹੈ, ਪਰ ਜੇ ਪੀਣੀ ਆ ਤੁਹਾਨੂੰ ਅਸੀਂ ਚੰਗੀ ਭੇਜ ਦਿਆ ਕਰਾਂਗੇ ਕਿਤੋਂ ਲੈ ਕੇ, ਹੋਰ ਜਗ੍ਹਾ ਤੋਂ ਭੇਜ ਦਾਂਗੇ, ਚੰਗੀ ਪੀ ਲਿਆ ਕਰੋ। ਮਾੜੀ ਪੀ ਕੇ ਆ ਜਦੋਂ ਟਾਈਮ ਐਸਾ ਹੁੰਦਾ ਉਦੋਂ ਮੰਜੇ ਤੇ ਉੱਠਿਆ ਕਰੋ। ਹੁਣ ਡੱਕੇ ਪਏ ਹੋ ਇੰਨੇ ਦਿਨਾਂ ਦੇ ਤੇ ਉਦੋਂ ਬਾਅਦ ਆ ਚੜ੍ਹਨਾ ਪੈ ਗਿਆ ਡ੍ਰਿਪ। ਇਸ ਕਰਕੇ ਮੈਂ ਇਹਨਾਂ ਨੂੰ ਪਰਿਵਾਰ ਨੂੰ ਵੀ ਚਲੋ ਮਾਫੀ ਮੰਗ ਕੇ ਕਹਿਣਾ, ਪਰ ਜੇ ਉਹ ਪੀਂਦੇ ਨੇ ਉਹਨਾਂ ਨੂੰ ਚੰਗੇ ਬ੍ਰਾਂਡ ਦੀ ਚੰਗੀ ਸ਼ਰਾਬ ਲੈ ਕੇ ਦੇ ਦਿਆ ਕਰੋ। ਪੀਣੀ ਜਿਹੜੀ ਲੱਤ ਆ ਉਹ ਲੱਗੀ ਹੋਈ ਆ ਉਹਨਾਂ ਨੂੰ। ਇਸ ਕਰਕੇ ਇੰਨੀਆਂ ਹੀ ਗੱਲਾਂ ਮੈਂ ਤੁਹਾਡੇ ਕੋਲ।
60,000 ਕਰੋੜ ਕਹਿੰਦੇ ਆਰਤੀ ਦਾ ਜਿਹੜਾ ਰੋਕਿਆ ਹੋਇਆ, ਹਜੇ ਤੱਕ ਸੈਂਟਰ ਸਾਨੂੰ ਜਾਰੀ ਨਹੀਂ ਕਰਦੀ ਪਈ।
ਕੌਣ ਕਹਿੰਦਾ?
ਸੰਜੇ ਸਿੰਘ ਕੱਲ ਜਿਹੜੇ ਰਾਜ ਸਭਾ ਮੈਂਬਰ ਆਏ, ਉਹ ਵੀ ਆਏ ਸੀ ਪਠਾਨਕੋਟ ਵਿੱਚ।
ਇਹਨਾਂ ਨੂੰ ਕੀ ਪਤਾ, ਇਹ ਤਾਂ ਲੁੱਟਣ ਆਏ ਹੋਏ ਇੱਥੇ। ਇਹ ਲੁਟੇਰਿਆਂ ਦੀ ਗੱਲ ਕਰਦੇ ਹੋ? ਇਹ ਤਾਂ ਰਾਹ 'ਚ ਲੱਭਦੇ ਸੀ, ਇਹ ਤਾਂ ਬੋਲੀ ਲਾਉਂਦੇ ਸੀ ਸੀਐਮ ਦੀ। ਸੰਜੇ ਸਿੰਘ ਹੋਣੀ ਤੁਸੀਂ ਸੋਚਦੇ ਹੋ ਹੜ੍ਹਾਂ ਦਾ ਕੰਮ ਕਰਨ ਆਏ ਹੋਏ ਆ? ਇਹ ਤਾਂ ਦੂਜੇ ਬੋਲੀ ਲਾਉਣ ਆਇਆ ਵੀ ਆ ਜਾ ਚੀਫ ਮਿਨਿਸਟਰ ਬਣਾਈਏ ਤੁਹਾਨੂੰ, ਉਹ ਕੰਮ ਫਿਰਦੇ ਆ ਤੋਂ ਟੋਲਦੇ ਇਹ।
ਚਲੋ, ਮਾਈਨਿੰਗ ਦਾ ਮੁੱਦਾ ਵੀ ਹੋ ਸਕਦਾ ਹੈ।